ਇੱਕ ਪੰਕਤੀ ਬੜੀ ਗਜ਼ਬ ਦੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਮਾਤ ਪਿਤਾ ਕੀ ਰਕਤ ਉਪੰਨੇ ਮੱਛੀ ਮਾਸ ਨਾ ਖਾਈ। ਸਪਸ਼ਟ ਹੈਰਾਨਗੀ ਹੋਈ ਮੈਨੂੰ ਪਾਠ ਕਰਦਿਆਂ, ਇਸ ਪੰਕਤੀ ਨੂੰ ਮੈਂ ਨੋਟ ਕੀਤਾ ਕੋਈ ਮੱਛੀ ਮਾਸ ਨਾ ਖਾਏ, ਨਾਲ ਕੁਝ ਹੋਰ ਮਾਸ ਦਾ ਵੀ ਜ਼ਿਕਰ ਕਰ ਦਿੰਦੇ। ਅਨੇਕਾਂ ਤਰ੍ਹਾਂ ਦੀ ਦੁਨੀਆ ਮਾਸਾਂ ਦਾ ਪ੍ਰਯੋਗ ਕਰਦੇ, ਮੱਛੀ ਮਾਸ ਨਾ ਖਾਏ। ਕਬੀਰ ਸੁਰਾ ਪਾਨ ਭਾਂਗ ਮਾਛਲੀ ਜੋ ਜੋ ਪ੍ਰਾਨੀ ਖਾਏ, ਤੀਰਥ ਬਰਤ ਅਰ ਦਾਨ ਕੀਏ ਤੇ ਸ਼ਬਦ ਰਸਾਤਲ ਜਾਏ। ਕਬੀਰ ਇੱਥੇ ਮਾਸ ਦਾ ਜ਼ਿਕਰ ਕਿਉਂ ਨਹੀਂ ਕਰ, ਮੱਛੀ ਨੂੰ ਕਿਉਂ ਅੱਗੇ ਕਰਦਾ? ਮੱਛੀ ਦੇ ਸੰਬੰਧ ਵਿੱਚ ਬਹੁਤ ਸਾਰੀਆਂ ਪੰਕਤੀਆਂ ਮਿਲੀਆਂ ਤੇ ਇੱਕ ਪੰਕਤੀ ਗੁਰੂ ਨਾਨਕ ਦੀ ਇਹ ਵੀ ਮਿਲੀ, ਅਤ ਸਿਆਣੀ ਸੋਹਣੀ ਕਿਉਂਕਿ ਤੋਸ ਵਿਸਾਹ। ਬਹੁਤ ਸਿਆਣੀ, ਬਹੁਤ ਚੰਚਲ ਹੈ। ਤੇ ਜਿਹੜਾ ਜੀਵ ਜਿਤਨਾ ਸਿਆਣਾ ਹੋਵੇਗਾ ਉਤਨਾ ਦੁੱਖ ਮਹਿਸੂਸ ਕਰੇਗਾ, ਤੇ ਜਿਹੜਾ ਜਿਤਨਾ ਦੁੱਖ ਮਹਿਸੂਸ ਕਰੇਗਾ ਉਤਨਾ ਪਾਪ ਹੈ ਕਿਸੇ ਨੂੰ ਦੁਖੀ ਕਰਨਾ। ਛੇਤੀ ਨਹੀਂ ਮਰਦੀ ਮੱਛੀ, ਬਹੁਤ ਦੇਰ ਤੱਕ ਤੜਪਦੀ ਹੈ। ਅੱਠ ਘੰਟੇ ਤੜਪਾ ਕੇ ਤੇ ਪੰਜ ਮਿੰਟ ਜ਼ਬਾਨ ਦਾ ਰਸ ਲੈਣਾ ਕੋਈ ਅਕਲਮੰਦੀ ਤੇ ਨਹੀਂ। ਇੰਨਾ ਤੜਪਾ ਕੇ ਉਸ ਨੂੰ, ਇਹ ਕੋਈ ਦਾਨਿਸ਼ਮੰਦੀ ਤੇ ਨਾ ਹੋਈ, ਇਹ ਤੇ ਕੋਈ ਅਕਲਮੰਦੀ ਤੇ ਨਾ ਹੋਈ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਸਵੀਰ ਇਹ ਦਿੱਤੀ ਹੈ ਕਿ ਇਹ ਜਿਹੜੀ ਮੱਛੀ ਹੈ ਅਤਿਅੰਤ ਚੰਚਲ ਸਿਆਣੀ ਤੇ ਇਹਦੇ ਨੇਤਰ ਬੜੇ ਖੂਬਸੂਰਤ। ਹਿਰਨ ਦੇ ਤੇ ਮੱਛੀ ਦੇ ਨੇਤਰ ਬਹੁਤ ਖੂਬਸੂਰਤ ਮੰਨੇ ਜਾਂਦੇ ਨੇ।